ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਮਿੱਤਰੋ, ਗੱਡੀ ਤਾਂ ਇਹਨਾਂ ਨੇ ਲੋਡ ਕਰਤੀ ਸੀ ਰਾਤ, ਤੇ ਮੈਂ ਆਇਆ ਹੁਣ ਪਿੰਡੋਂ ਚੱਲ ਕੇ, ਕਿਉਂਕਿ ਡਰਾਈਵਰ ਰਾਤ ਦਾ ਰੌਲਾ ਪਾ ਰਿਹਾ ਸੀ, ਬਾਈ ਹਾਈਟ, ਬਾਈ ਹਾਈਟ। ਮੈਂ ਰਾਤ ਗਿਆਰਾਂ ਵਜੇ ਤੱਕ ਭਾਈ ਇਹਨਾਂ ਨੂੰ ਕਹੀ ਗਿਆ ਵੀ ਇੰਨੀ ਹਾਈਟ ਛੱਡਦੇ ਨਹੀਂ, ਹਰਿਆਣੇ ਵਾਲੇ ਤਾਂ ਬਹੁਤ ਬੇਕਿਰਕ ਨੇ, ਗਾਂਹ ਰਾਜਸਥਾਨ ਵਾਲੇ ਵੀ। ਬਾਕੀ ਨੰਬਰ ਇਹ ਜਿਹੜੀਆਂ ਗੱਡੀਆਂ ਨੇ ਕੰਪਨੀ ਕੈਬਨ, ਇਹ ਮੂਹਰਿਓਂ ਨੀਵੀਆਂ ਨੇ, ਇਹਨਾਂ ਦੀ ਹਾਈਟ ਤਾਂ ਦੂਰੋਂ ਹੀ ਚਮਕਣ ਲੱਗ ਜਾਂਦੀ ਆ। ਭਰਾਵੋ, ਜਦੋਂ ਮੈਂ ਆਇਆ ਤੇ ਤਾਂ ਲਾਈ ਪਈ ਪੰਦਰਾਂ ਫੁੱਟ। ਫਿਰ ਹੁਣ ਆ ਕੇ ਇਹਨਾਂ ਨੂੰ ਕਿਹਾ ਵੀ ਭਾਈ ਮਾਲ ਲਾਹੋ ਉੱਤੋਂ, ਐਂ ਥੋੜ੍ਹੀ ਹੁੰਦਾ ਇੱਕ ਗੱਡੀ 'ਚ ਡੇਢ ਗੱਡੀ ਦਾ ਮਾਲ। ਅਤੇ ਹੋ ਸਕਦਾ ਜਾਂ ਤਾਂ ਫਿਰ ਗੱਡੀ ਇੱਦੂ ਲੰਬੀ ਮੰਗਾਈ ਜਾਵੇ, ਹੈ ਨਾ, ਉਹਦੇ ਵਿੱਚ ਬੰਦਾ ਜੇ ਹੁਣ ਔਡਰ ਇੰਨਾ ਹੈਗਾ, ਹੁਣ ਇਹਦੇ ਉੱਤੇ ਤੀਹ ਕੁ ਜਿੰਨੀ ਕੁ ਗੱਲ ਹੋਈ ਸੀ ਉਹਦੇ ਨਾਲੋਂ ਤੀਹ ਡੱਬੇ ਜ਼ਿਆਦਾ ਆ। ਹੁਣ ਕਹਿ ਕੇ ਇੱਦੂ ਬਾਅਦ ਫਿਰ ਭਾਈ ਇਹਨਾਂ ਤੋਂ ਲਹਾਇਆ। ਪਹਿਲਾਂ ਖਾਸਾ ਟਾਈਮ ਕਹੀ ਗਏ, ਨਹੀਂ ਨਹੀਂ ਲੈ ਜਾ, ਐਂ ਲੈ ਜਾ, ਫਲਾਨਾ। ਮੈਂ ਕਿਹਾ ਬਾਈ ਪਤਾ ਨਹੀਂ ਹੈਗਾ ਚਲਾਨ ਕਿੰਨੇ ਦਾ ਹੋ ਜਾਣਾ, ਕਿਉਂਕਿ ਉਹ ਤੁਸੀਂ ਉੱਤੇ ਨਿਗਾਹ ਮਾਰੋ, ਡੱਬੇ ਦੇਖੋ ਚਾਰ ਚਾਰ ਤੈਹਾਂ, ਚਾਰ ਚਾਰ ਥੋੜ੍ਹੀ ਹੁੰਦੀਆਂ ਨੇ, ਸਾਢੇ ਬਾਰਾਂ। ਚਲੋ ਆਰ ਟੀ ਓ ਫਿਰ ਵੀ ਆਪਾਂ ਕਹਿੰਦੇ ਹਾਂ ਵੀ ਸੌ ਪੰਜਾਹ ਦੋ ਸੌ ਲੈ ਲੂਗਾ ਕੋਈ, ਤੇਰ੍ਹਾਂ ਤੂਰਾਂ ਤੱਕ ਵੀ ਛੱਡ ਦਿੰਦੇ ਆ, ਹੈ ਨਾ। ਅਤੇ ਜੇ ਹੁਣ ਇੰਨਾ ਹੀ ਹੋਊ ਤਾਂ ਫਿਰ ਹੁਣ ਮਹਾਰਾਜ ਰਾਜਸਥਾਨ ਵਾਲਿਆਂ ਦੀ ਤਾਂ ਪੱਚੀ ਸੌ ਦੀ ਪਰਚੀ ਆ ਸਿੱਧੀ। ਜੇ ਹਰਿਆਣੇ 'ਚ ਸਿਰਸੇ ਵਾਲੇ ਦੇ ਜਾਂ ਭਾਈ ਕਿਤੇ ਡੱਬਵਾਲੀ ਵਾਲੇ ਦੇ ਬੰਦਾ ਡਿੱਕ ਕੇ ਆ ਗਿਆ, ਫਿਰ ਤਾਂ ਬਸ ਤੁਸੀਂ ਸੋਚ ਨਹੀਂ ਸਕਦੇ ਕਿੱਡਾ ਚਲਾਨ ਕੱਟਦਾ ਆ। ਇਹ ਤੋਂ ਬਾਅਦ ਬਸ।
ਦੱਸਣਾ ਪੈਂਦਾ।
ਤੇ ਫੈਕਟਰੀ ਆਏ ਸੀ ਐਸ ਕੇ ਵਾਲਿਆਂ ਦੇ ਭਰਨ ਲੁਧਿਆਣੇ, ਗੱਡੀ ਲੋਡ ਹੋ ਗਈ ਆ। ਤੇ ਹੁਣ ਬਾਈ ਇਹਨਾਂ ਨੇ ਕਹਿੰਦੇ ਦੁਪਹਿਰਾ ਹੋ ਗਿਆ ਬਾਈ, ਵੀ ਨਾਨ ਮੰਗਾਤੇ। ਆਹ ਵੀਰਾ ਆਪਣਾ ਵਿਵੇਕ ਇਹੀ ਭਰਾਉਂਦਾ ਹੁੰਦਾ, ਇਹ ਹੁਣ ਹਟਿਆ ਨਹੀਂ, ਕਹਿੰਦਾ ਬਾਈ ਖਾਣਾ ਖਾਇਓ ਲਾਜ਼ਮੀ। Thank you ਤੇਰਾ ਬਾਈ। ਚਲੋ ਜੀ, ਛੱਡੀਏ ਜੀ ਕਰਾ, ਚਲੋ ਵੀ ਆ ਜਾਓ ਮਿੱਤਰੋ ਜਿਹਨੂੰ ਭੁੱਖ ਹੈ।
ਛੱਡੋ ਜੀ ਛੱਡੋ।
ਲਓ ਜੀ, ਫਾਈਨਲੀ ਤੀਜੇ ਦਿਨ ਪਹੁੰਚ ਗਈ ਕਰਮਾਂ ਵਾਲੀ। ਰੱਸੇ ਮਾਲ ਪਾਇਆ ਹੀ ਵੱਧ ਆ ਪਤੰਦਰਾਂ ਨੇ, ਹਜੇ ਵੀ ਸਾਢੇ ਤੇਰਾਂ ਫੁੱਟ, ਸਾਢੇ ਤੇਰਾਂ ਹੈਗੀ ਹਾਈਟ, ਸਾਢੇ ਤੇਰਾਂ ਹਾਈਟ ਹੈਗੀ ਆ ਹਲੇ ਵੀ। ਪੰਦਰਾਂ ਸੀ ਉਹ ਤਾਂ ਮੈਂ ਕੱਲ੍ਹ ਲਹਾਇਆ, ਮੁੜ ਕੇ ਔਖਾ ਭਾਰਾ ਕੰਮ ਹੋ ਗਿਆ, ਕਹਿੰਦਾ ਜੀ ਖਾਲੀ ਕਰੋ, ਮੈਂ ਕਿਹਾ ਵੀ ਕਰ ਲਾ। ਫੇਰ ਚਲੋ ਵਿਚਾਲੇ ਬੰਦੇ ਪੈ ਗਏ, ਤੋਰ ਲਈ। ਉਹਨੂੰ ਕਹਿ ਤਾ ਵੀ ਹੁਣ ਤੇਰੀ ਮਰਜ਼ੀ ਨਾਲ ਨਹੀਂ ਭਰਾਵਾ ਪਹੁੰਚਣੀ, ਵੀ ਅਸੀਂ ਦੋ ਦਿਨਾਂ 'ਚ ਇੰਦੌਰ ਚਲੇ ਜਾਂਦੇ ਹਾਂ, ਵੀ ਇਹ ਤਾਂ ਹੁਣ ਰਾਤ ਰਾਤ ਨੂੰ ਹੀ ਚੱਲੂਗੀ। ਹੁਣ ਤਾਂ ਦੋ ਦੇ ਚਾਰ ਵੀ ਲੱਗ ਸਕਦੇ ਆ, ਪੰਜ ਵੀ ਲੱਗ ਸਕਦੇ ਆ। ਦੋ ਸੌ ਢਾਈ ਸੌ ਕਿਲੋਮੀਟਰ ਕੱਢ ਕੇ ਹੁਣ ਮਰਨਾ ਥੋੜ੍ਹੀ ਆ ਬਈ।
ਆਰ ਟੀ ਓ ਤਾਂ ਬੇਕਿਰਕ ਨੇ। ਹੁਣ ਪਹੁੰਚੇ ਆ, ਪੁੱਛਦੇ ਆ ਬਾਈ ਤੋਂ ਵੀ ਕੀ ਚੱਕਰ ਹੋਇਆ। ਹਾਂਜੀ, ਇਹ ਲੁਧਿਆਣੇ ਤੋਂ ਭਰ ਕੇ ਲਿਆਉਣ ਦਾ ਪੈਂਤੀ ਕਿਲੋਮੀਟਰ 'ਚ ਤਿੰਨ ਦਿਨ ਕਿਵੇਂ ਲੱਗ ਗਏ?
ਹਾਂਜੀ, ਤਿੰਨ ਦਿਨ ਉੱਥੇ ਖਾਲੀ ਕੀਤੀ ਭਰੀ, ਹਾਈਟ ਦਾ ਪੰਗਾ ਪਿਆ ਤੇ ਫਿਰ ਮਾਲ ਲਹਾਇਆ।
ਹੂੰ ਹੂੰ
ਇਸ ਚੱਕਰ ਦੇ ਵਿੱਚ ਹੁਣ ਤਿੰਨ ਦਿਨ ਖਰਾਬ ਹੋਣੀ ਸੀ ਫਿਰ।
ਫਿਰ ਇੰਨੀ ਹਾਈਟ ਦਾ ਅੱਗੇ ਕੀ ਕਰਾਂਗੇ?
ਇੰਨੀ ਹਾਈਟ ਦਾ ਹੁਣ ਦੇਖੀ ਜਾਊ, ਚੱਲਦੀ ਹੋਈ ਆ ਤੇਰਾਂ ਕੁ ਫੁੱਟ ਤਾਂ ਅੱਧਾ ਫੁੱਟ ਫਾਲਤੂ ਆ।
ਕਿਹੜੇ ਮਹਾਂਪੁਰਸ਼ ਸੀ ਇਹੋ ਜਿਹੇ ਜਿਨ੍ਹਾਂ ਨੇ ਲੋਡ ਕਰੀ ਹੈ?
ਸੀਗੇ ਬਹੁਤ ਤਕੜੇ ਬਹਿਲ।
ਕਿਉਂ ਬਈ, ਬਣਾ ਲਈ ਚਾਹ?
ਚਾਹ ਓਕੇ ਰਿਪੋਰਟ ਆ, ਐਨ ਕਾਟੋ ਫੁੱਲਾਂ ਤੇ ਆ।
ਓਕੇ, ਇਹ ਠੀਕ ਆ।
ਤੇ
ਜੇ ਕਾਟੋ ਉਤਰਦੀ ਆ ਫੁੱਲਾਂ ਤੋਂ ਤਾਂ ਚਾੜ ਦਿੰਨੇ ਆ ਦੁਬਾਰਾ।
ਨਹੀਂ ਫੇਰ ਆਪਾਂ ਚਾੜ ਦਿੰਦੇ ਹੁੰਦੇ ਆ।
ਚਲੋ ਹਾਂ
ਗੱਡੀ ਆ ਗਈ ਆਪਣੀ ਭਰ ਕੇ, ਹੁਣੀ ਆਈ ਆ ਅਜੇ, ਡਰਾਈਵਰ ਚਾਹ ਪੀ ਰਿਹਾ ਵਾ।
ਬਈ ਬੰਦੇ ਨੇ ਕਮਾਲ ਕਰਤੀ, ਪੈਂਤੀ ਕਿਲੋਮੀਟਰ ਤਿੰਨਾਂ ਦਿਨਾਂ ਚ ਆਇਆ ਬੰਦਾ।
ਤਿੰਨਾਂ ਦਿਨਾਂ ਦੀ
ਇਸੇ ਲਈ ਅਸੀਂ ਸਨਮਾਨਿਤ ਕਰਨਾ ਵਾ ਬਾਈ ਦਾ।
ਹਾਂ, ਇੱਥੇ ਇੱਕ ਘਾਟ ਵੀ ਪਿਆ ਸੀ ਨਾ ਜਿੱਥੇ ਗੱਡੀ ਰੋਕੇ।
ਚਾਹ ਚੂ
ਘਾਟ ਵੀ ਆ, ਘਾਟ ਵੀ ਆ।
ਹਾਂ ਹਾਂ,
ਚਾਹ ਚੂ ਪੀ ਕੇ ਬਾਈ ਦਾ ਸਨਮਾਨਿਤ ਕਰਨਾ ਵਾ।
ਚਾਂਡਲ ਤੇ ਚਪਾਲ।
ਇੱਥੇ ਜੀ ਆ ਮਾੜਾ ਜਿਹਾ ਇੱਥੇ ਦੋ ਸੌ ਮੀਟਰ ਤੇ ਠੇਕਾ ਆਉਂਦਾ, ਠੇਕੇ ਦੇ ਕੋਲ ਘਾਟ ਪੈਂਦਾ ਇੱਕ, ਉੱਥੇ ਬ੍ਰੇਕਾਂ ਲੱਗਦੀਆਂ ਹਰੇਕ ਗੱਡੀ ਦੀਆਂ, ਉੱਥੇ ਬੰਦਾ ਖੜਾ ਸੀ। ਚਲੋ ਇਹਦਾ ਮਜ਼ਾਕ ਸੀ ਮਿੱਤਰੋ, ਜੁੜੇ ਰਹੋ। ਜਿਹੜੇ ਸੱਜਣ ਪਿਆਰੇ ਇੰਸਟਾ ਤੇ YouTube ਤੋਂ ਰਹਿੰਦੇ ਆ ਯਾਰ ਵੀਰ ਬਣ ਕੇ ਆ ਜਾਓ ਉੱਧਰ ਵੀ। ਲਓ ਜੀ, ਪਹਿਲੀ ਵਾਰੀ ਹੋਇਆ ਕਮਾਲ ਵੀ ਘਰ ਤੋਂ ਨਾ ਦਸ ਬਾਰਾਂ ਕਿਲੋਮੀਟਰ ਤੇ ਹੀ ਰੁਕਣਾ ਪੈ ਗਿਆ ਤੇ ਰਾਤ ਨੂੰ ਪੈ ਗਏ ਇੱਥੇ ਸੱਤ ਅੱਠ ਘੰਟੇ, ਕਿਉਂਕਿ ਨਾਲ ਦੇ ਬੰਦੇ ਦੇ ਨਾ ਜੈਕ ਜਦੋਂ ਲਾਹੁਣ ਲੱਗਿਆ, ਲਾਹ ਕੇ ਨਾ ਚੱਕਣ ਲੱਗਿਆ, ਉਹਦੇ ਮਾਇੰਡ 'ਚ ਐਂ ਸੀ ਬਈ ਮਤਲਬ ਵਜਨ ਦੀ ਜੱਜਮੈਂਟ, ਉਹਨੇ ਜ਼ੋਰ ਲਾ ਕੇ ਚੱਕ ਲਿਆ, ਜੈਕ ਹੌਲਾ ਸੀ, ਉਹਨੂੰ ਢੂਹੀ ਨੂੰ ਝਟਕਾ ਪੈ ਗਿਆ। ਇਹ ਤਾਂ ਅਸੀਂ ਹਲੇ ਰਾਏਕੋਟੋਂ ਤੁਰੇ ਹੀ ਸੀਗੇ ਤੇ ਕਹਿੰਦਾ ਬਾਈ ਬੈਠਿਆ ਨਹੀਂ ਜਾਂਦਾ, ਚੱਲ ਘੰਟਾ ਕੁ ਰੈਸਟ ਕਰ ਲਾਂ। ਉਹ ਘੰਟਾ ਕੁ ਰੈਸਟ ਕਰਨ ਲੱਗੇ, ਖੜ੍ਹ ਗਏ ਤੇ ਅੱਖ ਐਸੀ ਲੱਗੀ ਸਵੇਰ ਦੇ ਚਾਰ ਵੱਜ ਗਏ ਬਾਈ, ਰਾਏਕੋਟ ਪਾਰ ਕਰਕੇ ਹੀ ਖੜ੍ਹ ਗਏ ਕਿਤੇ। ਤੇ ਹੁਣ ਚਾਰ ਵਜੇ ਮੇਰੀ ਅੱਖ ਖੁੱਲ੍ਹੀ, ਉਹਨੂੰ ਪੁੱਛਿਆ, ਕਹਿੰਦਾ ਯਾਰ ਹਲੇ ਵੀ ਨਹੀਂ ਢੂਈ। ਫਿਰ ਮੈਂ ਕਿਹਾ ਚੱਲ ਮੈਂ ਰੈਸਟ ਕਰ ਲਾਂ। ਚਾਰ ਵਜੇ ਗੱਡੀ ਤੋਰ ਲਈ। ਆਹ ਮੀਂਹ ਆ ਗਿਆ, ਮੀਂਹ ਨਾ ਬਈ ਬੜਾ ਗਲਤ ਆ। ਆਹ ਦਿਨਾਂ ਦੇ ਵਿੱਚ ਫਸਲਾਂ ਪੱਕੀਆਂ ਖੜ੍ਹੀਆਂ ਨੇ, ਪਹਿਲਾਂ ਹੀ ਕਿਸਾਨੀ ਦਾ ਬਹੁਤ ਬੁਰਾ ਹਾਲ ਆ। ਜੇ ਦਾਤਾ ਕਿਤੇ ਮਹੀਨਾ ਕੁ ਵੀਹ ਦਿਨ ਕੱਢ ਦੇਵੇ ਹੈ ਨਾ, ਤੇ ਲੋਕਾਂ ਦੇ ਤੂੜੀ ਦਾਣੇ ਸਾਂਭੇ ਜਾਣਗੇ ਯਾਰ। ਚਲੋ ਜੀ, ਸਵੇਰੇ ਸਵੇਰੇ ਫਿਰ ਤੁਹਾਨੂੰ ਪਤਾ ਵੀ ਐਨਰਜੀ ਆਉਂਦੀ ਨਹੀਂ। ਇਹ ਢਾਬਾ ਆ ਗਿਆ ਪੀ ਵੀ ਉੱਨੀ, ਸੋਹਣਾ ਸੈਟਅਪ ਆ ਬੰਦਿਆਂ ਦਾ। ਆਪਾਂ ਤਾਂ ਸਵੇਰੇ ਸਵਾ ਪੰਜ ਵਜੇ ਹੀ ਭਾਈ ਹਿੱਲ ਕਢਾ ਲਈ। ਤੇ ਕਿਹੜੀ ਲੋਕੇਸ਼ਨ ਕਿਹੜੀ ਹੈ, ਇਹ ਜਗ੍ਹਾ ਕਿਹੜੀ ਹੈ ਪ੍ਰੋਪਰ? ਤਪਾ ਮੰਡੀ। ਤੇ ਵਧੀਆ ਰੋਡ ਦੇ ਉੱਤੇ ਵੈਸੇ ਗੱਡੀ ਵਾਲਿਆਂ ਨੂੰ, ਟਰੱਕ ਵਾਲਿਆਂ ਨੂੰ ਰੇਟ ਜਾਇਜ਼ ਹੀ ਆ ਇਹਦਾ, ਉੱਦਾਂ ਦਾ ਜਿਹੜਾ ਹੁੰਦਾ ਠੀਕ ਆ। ਟਰੱਕ ਵਾਲਿਆਂ ਨੂੰ ਸਪੈਸ਼ਲ ਡਿਸਕਾਊਂਟ ਆ, ਦਸ ਪਰਸੈਂਟ ਡਿਸਕਾਊਂਟ ਆ ਗੱਡੀ ਵਾਲਿਆਂ ਨੂੰ। ਜਿੰਨੀ ਗੱਡੀ ਲੰਘਦੀ ਆ ਵੈਸੇ ਹਾਜ਼ਰੀ ਲਵਾ ਸਕਦੇ ਹੋ ਸਾਰੇ ਜਾਣੇ। ਤੇ ਮੈਂ ਜਾਨੂੰ ਪੀ ਲਾਂ ਫਿਰ ਹੈੱਡ। ਚਲੋ ਠੀਕ ਆ। ਲਓ ਜੀ, ਡੱਬ ਵਾਲੀ ਦੇ ਨੇੜੇ ਆ ਗਏ ਤੇ ਰੋਡ ਥੋੜ੍ਹਾ ਜਿਹਾ ਕੰਮ ਚੱਲਦਾ ਕਰਕੇ ਥੋੜ੍ਹਾ ਜਿਹਾ ਟਾਈਮ ਖਾਂਦਾ। ਵੈਸੇ ਠੀਕ ਆ ਕੁੱਲ ਮਿਲਾ ਕੇ ਜੇ ਗਿਣਿਆ ਜਾਵੇ, ਕਿਉਂਕਿ ਪੰਜਾਹ ਪਰਸੈਂਟ ਤੋਂ ਜ਼ਿਆਦਾ ਬਣਿਆ ਹੋਇਆ ਆ। ਇੱਧਰ ਨੂੰ ਅੱਜ ਮੰਡੀ ਵਾਲੇ ਪਸ਼ੂ ਬਹੁਤ ਜਾ ਰਹੇ ਆ। ਮੰਡੀ ਪਤਾ ਨਹੀਂ ਕਿੱਥੇ ਦੀ ਆ,
ਨਗੌਰ ਨਗੌਰ ਜਾਣਗੇ ਇਹ ਸਾਰੇ।
ਇੰਨੀ ਦੂਰ।
ਹਾਂ, ਉਹ ਤਾਂ ਨਗੌਰ ਪਿਆ ਨਾਲ ਡੀਡ ਬਾਣੇ ਦੇ।
ਅੱਛਾ,
ਦਾ ਪੰਪ ਹੈਗਾ ਪਿੱਛੇ ਕੋਈ ਇਦੋਂ,
ਹੋ ਸਕਦਾ ਹੋਵੇ, ਤਲਾਸ਼ੀ ਹੋ ਰਹੀ ਹੈ।
ਉੱਥੇ ਅਸੀਂ ਉਹ ਲਾ ਕੇ ਆਏ ਸੀ ਇੱਕ ਵਾਰ।
ਲਓ ਜੀ, ਡੱਬ ਵਾਲੀ ਪਾਰ ਕਰ ਚੱਲੇ, ਹਰਿਆਣੇ 'ਚ ਐਂਟਰ ਹੋ ਗਏ। ਮਤਲਬ ਉਹ ਜਿਹੜਾ ਬਾਰਡਰ ਆਪਣਾ ਉਹ ਪਾਰ ਕਰਿਆ। ਡੱਬ ਵਾਲੀ ਤਾਂ ਸ਼ਹਿਰ ਤੋਂ ਮੂਹਰੇ ਆ ਰਿਹਾ, ਆਵਾਜ਼ਾਂ ਮਾਰਦਾ। ਆਹ ਦੁਕਾਨਾਂ ਜੀਆਂ ਜਿਹੜੀਆਂ ਹੈਗੀਆਂ ਆਪਣੀਆਂ ਸਮਾਨ ਵਾਲੀਆਂ, ਟਰੱਕਾਂ ਦੇ ਡੈਕੋਰੇਸ਼ਨ ਵਾਲੀਆਂ, ਉਹ ਪਾਰ ਕਰਤੀਆਂ ਜਾਣੀ। ਸਾਹਮਣੇ ਹਰਿਆਣੇ ਦੀ ਚੌਂਕੀ ਆ ਰਹੀ ਹੈ, ਚੈੱਕ ਪੋਸਟ। ਚਲੋ ਪਰਮਾਤਮਾ ਨੇ ਜੇ ਲੇਟ ਕਰਾਇਆ ਕੋਈ ਕਾਰ ਨਹੀਂ ਹੁੰਦੇ। ਤੇ ਵਧੀਆ ਹੀ ਗਿਣਦਾ ਹੁੰਦਾ ਮੈਂ ਤਾਂ ਜੇ ਕਿਤੇ ਲੇਟ ਵੀ ਹੋ ਜੇ। ਰਾਤ ਹੁਣ ਤੁਰਦੇ ਤੁਰਦੇ ਬਿਨਾਂ ਗੱਲੋਂ ਹੀ ਬੰਦੇ ਤੇ ਝਟਕਾ ਲੱਗ ਗਿਆ ਤੇ ਉਹ ਬਸ ਇਹਨੇ ਜ਼ੋਰ ਵਜਨ ਦੇ ਹਿਸਾਬ ਨਾਲ ਵੱਧ ਮਾਰ ਲਿਆ ਝਟਕਾ, ਉਹਦੇ 'ਚ ਵਜਨ ਹੈ ਨਹੀਂ ਸੀ। ਜਿਹਨੂੰ ਢੂਹੀ ਦੀ ਪ੍ਰੋਬਲਮ ਹੋਵੇ ਉਹਨੂੰ ਮਾੜੀ ਜਿਹੀ ਗੱਲ ਤੇ ਛਿੜ ਜਾਂਦੀ ਹੁੰਦੀ ਹੈ। ਇਹ ਹੋਰ ਵੀ ਕਈ ਬੰਦਿਆਂ ਨੂੰ ਦਿੱਕਤ ਸੁਣੀ ਹੈ। ਚਲੋ ਜੀ, ਆ ਗਿਆ ਹਰਿਆਣੇ ਵਾਲਿਆਂ ਦਾ ਵੀ। ਇੱਥੇ ਹੌਲੀ ਹੌਲੀ ਰੱਖਿਓ ਜੀ, ਜਮਾ ਪੂਰੇ ਪੂਰੇ ਬੈਰੀਕੇਡ। ਲਓ ਜੀ, ਆਹ ਮਿੱਤਰੋ ਚੱਲ ਪਿਆ ਜਿਹੜਾ ਟੋਟਾ ਜਿਹਾ ਉਹ ਡੱਬ ਵਾਲੀ ਟੱਪ ਕੇ ਜਿੱਥੇ ਦੋ ਪੰਪ ਆਉਂਦੇ ਸੀ ਬੜਿੰਗ ਖੇੜੇ ਕੋਲੇ, ਉੱਥੋਂ ਜਿਹੜਾ ਇਹ ਵੱਡਾ ਹਾਈਵੇ ਖੋਲਤਾ ਇਹਨਾਂ ਨੇ। ਨਹੀਂ ਉਹ ਪੰਪਾਂ ਦੇ ਕੋਲੋਂ ਆਪਾਂ ਨੂੰ ਗੱਡੀ ਇੱਕ ਸਾਈਡ ਤੇ ਉਹ ਰਾਹ ਜਾਂਦਾ, ਉਹ ਲੰਘਦੇ ਹੁੰਦੇ ਸੀ ਆਪਾਂ। ਇਹ ਹੁਣ ਖੋਲਤਾ ਇਹਨਾਂ ਨੇ ਉੱਤੋਂ ਦੀ। ਇਹਦੇ ਤੇ ਪਹਿਲੀ ਵਾਰੀ ਚੜਿਆ ਮੈਂ ਆਹ ਟੋਟੇ ਜਿਹੇ ਤੇ, ਕਿਉਂਕਿ ਹਲੇ ਵੀ ਮੈਪ ਤਾਂ ਉੱਧਰ ਦੀ ਕੱਢ ਰਿਹਾ ਸੀ ਪਰ ਕੱਟ ਹੈ ਨਹੀਂ ਸੀ। ਟੋਲ ਵੀ ਮੈਨੂੰ ਲੱਗਦਾ ਮਹੂਰਤ ਕਰਨ ਵਾਲੇ ਨੇ, ਬਸ ਤਿਆਰੀ ਆ ਪੂਰੀ। ਲਾਈਟਾਂ ਲੂਟਾਂ ਲਾ ਤੀਆਂ, ਕੈਮਰੇ ਲਾ ਤੇ, ਸਕੈਨਰ ਲਾ ਤੇ, ਲੰਘ ਕੇ ਆਏ ਆ।
ਆਹ ਜਾਣੀ ਬੜਿੰਗ ਖੇੜੇ ਕੋਲ ਜਿੱਥੇ ਪੰਜਾਬ ਵਾਲੇ ਪੈਟਰੋਲ ਪੰਪ ਆਉਂਦੇ ਆ ਦੋ, ਉੱਥੋਂ ਦੀ ਇਹ ਰੋਡ ਚਲਾਤਾ, ਖੋਲਤਾ। ਜੀ ਦਸ ਵਜੇ ਹਨੂੰਮਾਨਗੜ੍ਹ ਦੇ ਕੋਲ ਤੇ ਰੋਟੀ ਆ ਗਈ ਆ।
ਸਭ ਨੂੰ ਲਓ ਬਾਬਾ ਜੀ।
ਹਾਲੇ ਆਵਾਜ਼ ਗੜਕਣ ਨਹੀਂ ਲੱਗੀ। ਤੇ ਆਹ ਭੜਥਾ ਘਰੋਂ ਲਿਆਏ ਸੀ, ਹੁਣ ਸੀਗਾ ਵੀ ਚੱਲ ਹੁਣੇ ਹੁਣੇ ਖਾ ਲਈਏ ਕਿਉਂਕਿ ਦੁਪਹਿਰ ਤੱਕ ਇਹਨੇ ਖਰਾਬ ਹੋ ਜਾਣਾ ਰਾਤ ਦਾ। ਚਲੋ ਆ ਜਾਓ, ਜਿਹਨੂੰ ਭੁੱਖ ਲੱਗੀ ਆ, ਅਸੀਂ ਖਾ ਲਈਏ ਦੋ ਦੋ ਮੰਨੀਆਂ। ਲਓ ਜੀ, ਰਾਵਤਸਰ ਆ ਗਏ। ਆਹ ਪੁਲ ਗੱਡੀਆਂ ਤਾਂ ਲੰਘ ਜਾਂਦੀਆਂ ਦੋ, ਪਰ ਭੂੰਗ ਸਾਹਿਬ ਇੱਕ ਹੀ ਲੰਘਦੇ ਆ। ਬਾਈ ਜੀ ਮਗਰ ਫਿਰ ਜਾਮ ਲਾ ਆਉਂਦੇ ਆ ਜਦੋਂ ਲੰਘਦੇ ਆ। ਨਹਿਰ ਰਾਵਤਸਰ ਵਾਲੀ ਆ ਗਈ, ਇਹ ਤੋਂ ਗਾਹਾਂ ਫਿਰ ਸ਼ਹਿਰ ਸ਼ੁਰੂ ਹੋ ਜਾਂਦਾ, ਤੁਰ ਪਈ ਟ੍ਰੈਫਿਕ। ਇਹ ਨਹਿਰ ਦਾ ਪਾਣੀ ਬੜਾ ਸਲੋ ਜਾ ਰਿਹਾ, ਨਹੀਂ ਲੰਘਣੀ, ਮੈਂ ਕਹਿੰਦਾ ਰਹਿਣ ਦੇ। ਉਹ ਬੜਾ ਉਹ ਆਉਂਦਾ ਨਾ ਟੇਢਾ ਵਿੰਗਾ ਜਿਹਾ ਹੋਇਆ।